ਕਹਿੰਦੇ ਕਿ ਜਨ ਵਿਸ਼ਵਾਸ ਸੋਧ ਬਿੱਲ ਲੋਕ ਸਭਾ ਦੇ ਵਿੱਚ ਪੇਸ਼ ਕਰਨਾ ਸਰਕਾਰ ਨੇ, ਤੇ ਉਹਦੇ ਵਿੱਚ ਕਹਿੰਦੇ ਵੀ ਕੋਈ ਛੋਟੇ-ਮੋਟੇ ਜਿਹੜੇ ਕੋਈ ਗੁਨਾਹ ਹੁੰਦੇ ਨੇ, ਕੋਈ ਕੇਸ ਹੁੰਦੇ ਨੇ, ਉਹਨਾਂ ਦੇ ਵਿੱਚ ਬਹੁਤਾ ਕੋਈ ਸਜ਼ਾ ਵਾਲਾ ਜਿਹੜਾ ਪ੍ਰੋਵੀਜ਼ਨ ਆ ਉਹ ਖਤਮ ਕਰਨਾ ਹੈ। ਇਹਦੇ 'ਚ ਵੀ ਕਹਿੰਦੇ ਕਿ ਜਿਹੜਾ ਆਮ ਜੀਵਨ ਹੈ ਉਹ ਥੋੜ੍ਹਾ ਜਿਹਾ ਸੌਖਾ ਹੋ ਜੇ, ਜਿਹੜੇ ਕੋਈ ਕਾਰੋਬਾਰ ਚੱਲਦੇ ਉਹਨਾਂ ਦੇ ਵਿੱਚ ਕੋਈ ਰੁਕਾਵਟਾਂ ਪੈਂਦੀਆਂ ਨੇ ਛੋਟੀਆਂ-ਮੋਟੀਆਂ ਗਲਤੀਆਂ ਕਰਕੇ, ਉਹ ਵੀ ਥੋੜ੍ਹਾ ਜਿਹਾ ਨਿਬੜ ਜਾਣਾ ਕੰਮ। ਤਾਂ ਇਸ ਤਰ੍ਹਾਂ ਕੁਝ ਹੋਣ ਵਾਲਾ ਜੀ?
ਦੇਖੋ, ਗੱਲ ਇਹ ਆ ਕਿ ਹੁਣ ਜੇ ਆਪਾਂ ਇਹ ਗੱਲ ਕਰ ਰਹੇ ਹਾਂ ਕਿ ਇਹਨਾਂ ਨੇ ਬਿੱਲ ਲਿਆਂਦਾ, ਵੈਸੇ ਇਹਨਾਂ ਨੇ ਮੇਰੇ ਖਿਆਲ ਦੇ ਨਾਲ ਕਮੇਟੀ ਨੂੰ ਭੇਜਿਆ, ਫਿਲਹਾਲ ਕਮੇਟੀ ਨੂੰ ਭੇਜਿਆ, ਉਹਦੇ ਵਿੱਚ ਕੁਝ ਚੀਜ਼ਾਂ ਹੋਰ ਕਰਕੇ ਮੋਡੀਫਿਕੇਸ਼ਨ ਕਹਿ ਲਓ ਕਿ ਕਰਕੇ ਤੇ ਇਹਨੂੰ ਪਾਸ ਕਰਵਾਇਆ ਜਾ ਸਕਦਾ ਹੈ।
ਹੂੰ ਹੂੰ ਜੀ।
ਲਗਭਗ ਦੋ ਢਾਈ ਸੌ ਇਸ ਤਰ੍ਹਾਂ ਦੇ ਜੁਰਮ ਬਣੇ ਨੇ ਕਿ ਜਿਨ੍ਹਾਂ ਨੂੰ ਇਦਾਂ ਕੀਤਾ ਜਾਊਗਾ ਵੀ ਜਿਵੇਂ ਮੰਨ ਲਓ ਕੁਝ ਵਿੱਚ ਜਿੰਨੀ ਕੁ ਮੈਨੂੰ ਸਮਝ ਆਈ ਆ, ਵੈਸੇ ਇਹਨੂੰ ਮੈਂ ਪੂਰਾ ਡਿਟੇਲ ਨਾਲ ਪੜੂੰਗਾ ਇਸ ਖਰੜੇ ਨੂੰ, ਇਹ ਬਹੁਤ ਕੰਮ ਦਾ ਹੈ, ਇਹ ਬਹੁਤ ਵੱਡਾ ਬਦਲਾਅ ਹੈ ਤੁਹਾਡੀ ਮੇਰੀ ਜ਼ਿੰਦਗੀ 'ਚ, ਕਿਵੇਂ ਪ੍ਰਭਾਵਸ਼ਾਲੀ ਹੋ ਸਕਦਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਹੂੰ ਹੂੰ ਜੀ। ਹੂੰ
ਕਿ ਜਿੱਦਾਂ ਹੁਣ ਲਾਈਕ ਵੀ ਆਪਾਂ ਵੇਖੀਏ ਇੱਕ ਛੋਟੇ ਕ੍ਰਾਈਮ ਦੇ ਵਿੱਚ ਜੁਰਮਾਨਾ ਵੀ ਹੈ, ਸਜ਼ਾ ਵੀ ਹੈ, ਦੋਨੇ ਖਤਮ ਕਰ ਦਿਓ।
ਹੂੰ
ਇੱਕ 'ਚ ਇਹ ਆ ਕਿ ਸਜ਼ਾ ਖਤਮ ਕਰ ਦਿਓ, ਜੁਰਮਾਨਾ ਜੁਰਮਾਨਾ ਰਹਿਣ ਦਿਓ, ਠੀਕ ਹੈ ਜੀ।
ਹੂੰ ਹੂੰ
ਮੰਨ ਲਓ ਹੁਣ ਇਸ ਚੀਜ਼ ਨੂੰ ਸਮਝੋ ਬਰੀਕੀ ਨਾਲ, ਧਿਆਨ ਦੇਣ ਦੀ ਲੋੜ ਹੁੰਦੀ ਹੈ ਇਹਨਾਂ ਚੀਜ਼ਾਂ 'ਚ, ਕਿ ਇੱਕ ਤੇ ਇਹ ਆ ਕਿ ਦੋਵੇਂ ਚੀਜ਼ਾਂ ਨੇ ਇੱਕ ਛੋਟੇ ਕ੍ਰਾਈਮ 'ਚ, ਕਿ ਬਈ ਮੰਨ ਲਓ ਇੱਕ ਐਗਜ਼ਾਮਪਲ ਹੈ ਕਿ ਤੁਸੀਂ ਜੂਆ ਖੇਡਦੇ ਫੜੇ ਗਏ, ਤੁਹਾਨੂੰ ਸਜ਼ਾ ਵੀ ਹੈ ਤੇ ਜੁਰਮਾਨਾ ਵੀ ਹੈ, ਤਾਂ ਫਿਰ ਕੀ ਕਰੋਗੇ ਕਿ ਬਈ ਉਹਦੇ 'ਚ ਦੋਏ ਚੀਜ਼ਾਂ ਹਟਾਤੀਆਂ।
ਜੀ। ਹੂੰ ਹੂੰ
ਹੁਣ ਇੱਕ ਦੇ ਵਿੱਚ ਇਹ ਕਰ ਦਿੱਤਾ ਕਿ ਵੀ ਉੱਥੇ ਦੋਏ ਚੀਜ਼ਾਂ ਨੇ, ਪਰ ਉੱਥੇ ਕੀ ਕੀਤਾ ਕਿ ਸਜ਼ਾ ਹਟਾਤੀ ਇਕੱਲੀ, ਜੁਰਮਾਨਾ ਰਹਿਣ ਦਿੱਤਾ ਜੀ, ਜਿੱਥੇ ਆਲਰੇਡੀ ਜੁਰਮਾਨਾ ਹੈ, ਠੀਕ ਹੈ ਜੀ, ਉਸ ਨੂੰ ਬਿਲਕੁਲ ਹੀ ਖਤਮ ਕਰਤਾ।
ਹੂੰ ਜੁਰਮਾਨਾ ਖਤਮ ਜੀ। ਹੂੰ ਜੀ।
ਉਹਦੇ 'ਚ ਹੁਣ ਗਾਂਹ ਜਿਵੇਂ ਮੈਂ ਕਿਹਾ ਕਿ ਡਿਟੇਲਡ ਪੜਾਂਗੇ ਤੇ ਫਿਰ ਪਤਾ ਲੱਗੂਗਾ ਕਿ ਉਹ ਕਿਹੜੇ ਕਿਹੜੇ ਕ੍ਰਾਈਮ ਆਉਂਦੇ ਆ, ਠੀਕ ਹੈ ਜੀ, ਛੋਟੇ-ਮੋਟੇ ਜੁਰਮ ਆਉਂਦੇ ਆ ਤੇ ਟੋਟਲ ਗਿਣਤੀ ਉਹਨਾਂ ਦੀ ਕਿੰਨੀ ਬਣੂਗੀ।
ਹੂੰ
ਪਰ ਮੇਰਾ ਮੰਨਣਾ ਕਿ ਸਵਾ ਦੋ ਸੌ ਢਾਈ ਸੌ ਦੇ ਆਸ-ਪਾਸ ਇਹਨਾਂ ਨੇ ਮੁੱਢਲੇ ਤੌਰ ਤੇ ਕਿਹਾ ਸੀਗਾ ਕਿ ਅਸੀਂ ਇਸ ਤਰ੍ਹਾਂ ਦੇ ਛੋਟੇ-ਮੋਟੇ ਜਿਹੜੇ ਕ੍ਰਾਈਮ ਆ ਉਹਨਾਂ ਨੂੰ ਵੀ ਸਜ਼ਾ ਰਹਿਤ ਕਰ ਦਿਆਂਗੇ।
ਜੀ।
ਤਾਂ ਵਧੀਆ ਗੱਲ ਹੈ ਜੀ, ਮੈਂ ਤਾਂ ਇਸ ਹੱਕ 'ਚ ਹਾਂ, ਕੁਝ ਲੋਕ ਹੋ ਸਕਦਾ ਸਹਿਮਤ ਹੋਣ, ਠੀਕ ਹੈ ਨਾ।
ਹੂੰ
ਹਾਂ ਠੀਕ ਹੈ, ਇਹ ਬਹਿਸ ਦਾ ਵਿਸ਼ਾ ਹੁੰਦਾ ਹੈ ਕਿ ਜੇ ਇੰਦੌਰੀ ਸਾਹਿਬ ਨੇ ਵੀ ਕਿਹਾ ਸੀਗਾ ਕਿ ਬਈ ਅਸਲੀ ਜੁਰਮ ਉਹ ਕਰਦੇ ਜਿਹੜੇ ਸਜ਼ਾ ਨਹੀਂ ਦਿੰਦੇ, ਅਸਲੀ ਗੁਨਾਹਗਾਰ ਉਹ ਹੁੰਦੇ ਆ ਜਿਹੜੇ ਜੁਰਮ ਕਰਨ ਵਾਲੇ ਨੂੰ ਸਜ਼ਾ ਨਹੀਂ ਦਿੰਦੇ।
ਹੂੰ। ਜੀ।
ਪਰ ਗੱਲ ਇਹ ਹੈ ਕਿ ਕੁਝ ਚੀਜ਼ਾਂ 'ਚ ਤੁਹਾਨੂੰ ਸ਼ੁਰੂਆਤੀ ਦੌਰ ਦੇ ਵਿੱਚ ਕਰਨਾ ਚਾਹੀਦਾ। ਜਿੱਦਾਂ ਹੁਣ ਆ ਪਿੱਛੇ ਜੇ ਬੀ ਐਨ ਐਸ ਤਹਿਤ ਜਿਹੜੇ ਆਏ ਨੇ, ਕੀ ਕੀਤਾ ਕਿ ਦੋ ਬੰਦੇ ਸੀ, ਉਹ ਸ਼ਰਾਬ ਪੀ ਕੇ, ਜਿਵੇਂ ਸ਼ਰਾਬੀਆਂ ਦੀ ਹੁੰਦੀ ਆਦਤ ਅੱਜ ਕੱਲ੍ਹ, ਫਿਰ ਮਿੱਠਣ ਆ ਜਾਂਦਾ ਇਹਨਾਂ 'ਚ, ਉਹ ਲਾਹ ਕੇ ਸ਼ਰਟ ਮਾਰੀ, ਹਾ ਹੂ ਹੀ ਹੂ, ਤੇ ਉਹ ਕਿਤੇ ਇਦਾਂ ਖੱਪ ਪਾਉਂਦੇ ਸੀ, ਉਹ ਵਲੇਟ ਲਏ ਚੰਡੀਗੜ੍ਹ ਪੁਲਿਸ ਨੇ, ਚਲਾਨ ਕਰਤਾ ਉਹਨਾਂ ਦਾ।
ਹੂੰ। ਹੂੰ। ਜੀ।
ਜਦੋਂ ਕੋਰਟ 'ਚ ਗਿਆ, ਕੋਰਟ ਨੇ ਆਖਿਆ ਕਿ ਕੀ ਚਾਹੁੰਦੇ ਜੇ, ਹੁਣ ਲੜਨਾ ਕੇਸ?
ਹੂੰ।
ਉਹਨਾਂ ਆਖਿਆ ਜੀ ਰਾਤ ਦੇ ਵਪਾਰੀ ਲੱਦੇ ਹੋਏ ਨੇ, ਠੀਕ ਹੈ।
<laughs> ਹੂੰ।
ਉਹਨਾਂ ਆਖਿਆ ਵੀ ਤੁਹਾਨੂੰ ਹੁਣ ਸਜ਼ਾ ਸੁਣਾਈ ਜਾਏਗੀ, ਪਰ ਸਜ਼ਾ ਇਹ ਹੈ ਕਿ ਤੁਸੀਂ ਗਊਸ਼ਾਲਾ ਦੇ ਵਿੱਚ ਜਾਣਾ, ਚਾਰ ਦਿਨ ਜਾ ਕੇ ਤੇ ਸਫਾਈ ਕਰੋ, ਠੀਕ ਹੈ ਜੀ।
ਜੀ। ਹੂੰ।
ਤਾਂ ਹੁਣ ਉਹਨਾਂ ਨੂੰ ਸਜ਼ਾ ਵੀ ਮਿਲ ਗਈ, ਠੀਕ ਹੈ ਜੀ, ਉਹ ਪਰ ਸਮਾਜਿਕ ਸਜ਼ਾ ਹੈ,
ਜੀ। ਬਿਲਕੁਲ, ਕਾਨੂੰਨੀ ਸਜ਼ਾ ਨਹੀਂ ਉਹ।
ਆਹ ਨਿਆਂਇਕ ਸਜ਼ਾ ਨਹੀਂ ਹੈ, ਕੋਈ ਦੰਡ ਨਹੀਂ ਹੈ, ਕੋਈ ਉਹਨਾਂ ਨੂੰ ਆਰਥਿਕ ਜੁਰਮਾਨਾ ਨਹੀਂ ਹੈ।
ਹੂੰ। ਜੀ।
ਇਸੇ ਤਰ੍ਹਾਂ ਇੱਕ ਬੀਬੀ ਦਾ ਮੁੰਡਾ,
ਹੂੰ।
ਉਹ ਬਾਈਕ ਚਲਾਈ ਜਾਂਦਾ ਸੀਗਾ, ਉਹਨੂੰ ਰੋਕਿਆ ਗਿਆ, ਉਹ ਨਾਬਾਲਗ ਨਿਕਲਿਆ, ਲਾਇਸੈਂਸ ਉਹਦੇ ਕੋਲ ਹੈ ਨਹੀਂ ਸੀ।
ਹੂੰ। ਜੀ ਜੀ।
ਤਾਂ ਕਿਉਂਕਿ ਇਹ ਕਾਨੂੰਨ ਆ ਜਿਹਦੇ ਬਾਰੇ ਅਸੀਂ ਪਹਿਲਾਂ ਹੀ ਅਵੇਅਰ ਕਰ ਚੁੱਕੇ ਹਾਂ ਕਿ ਜੇ ਫਰਜ਼ ਕਰੋ ਕਿ ਤੁਹਾਡਾ ਮੁੰਡਾ ਗਾਂਹ ਜਾ ਕੇ ਕੋਈ ਬੰਦਾ ਮਾਰ ਦਿੰਦਾ ਹੈ, ਨਾਬਾਲਗ ਹੈ, ਤਾਂ ਉਹ ਵਹੀਕਲ ਤੁਹਾਡੇ ਨਾਮ ਆ ਤੇ ਫਿਰ ਤੁਸੀਂ ਉਹਦੇ ਵਿੱਚ ਭਾਈ ਰਗੜੇ ਜਾਓਗੇ, ਜਾਂ ਵਹੀਕਲ ਦਾ ਮਾਲਕ ਕੋਈ ਹੋਰ ਹੈ, ਥਰਡ ਪਰਸਨ, ਉਹ ਉਹਦੇ 'ਚ ਮੁਜਰਮ ਬਣ ਜਾਏਗਾ।
ਹੂੰ। ਜੀ। ਜੀ।
ਇਸ ਵਾਸਤੇ ਇਹ ਜ਼ਰੂਰੀ ਨੇ ਕੁਝ ਚੀਜ਼ਾਂ, ਕੁਝ ਉਪਾਅ ਜਿਹੜੇ ਕਰਨੇ ਆ ਨਾ, ਉਹ ਜ਼ਰੂਰੀ ਹੁੰਦੇ ਆ।
ਜੀ।
ਮੈਂ ਤੇ ਇੱਥੋਂ ਤੱਕ ਕਹਿਣਾ ਕਿ ਜਿਹੜਾ ਇਹਦੇ ਤੇ ਵਿਸ਼ੇਸ਼ ਕਮੇਟੀਆਂ ਬਣਨੀਆਂ ਚਾਹੀਦੀਆਂ ਜੋ ਹਰੇਕ ਥਾਣੇ 'ਚ ਮੌਜੂਦ ਹੋਣ, ਕਿ ਨਾਬਾਲਗ ਦਾ ਕ੍ਰਾਈਮ, ਪਹਿਲਾ ਕ੍ਰਾਈਮ, ਕ੍ਰਾਈਮ ਕਰਨ ਦੇ ਪਿੱਛੇ ਜੋ ਪ੍ਰਵਿਰਤੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮੁੱਢਲੇ ਦੌਰ ਦੇ ਵਿੱਚ ਵਾਚੀਆਂ ਜਾਣ।
ਹੂੰ। ਜੀ।
ਜਿਵੇਂ ਬਾਹਰਲੇ ਮੁਲਕਾਂ 'ਚ ਹੁੰਦਾ ਹੈ ਕਿ ਅਪਰਾਧੀਆਂ ਦੇ ਮਨੋਵਿਗਿਆਨ ਨੂੰ ਵੀ ਸਮਝਿਆ ਜਾਂਦਾ ਹੈ ਨਾ, ਕਿ ਉਹ ਬੰਦਾ ਕਿਸ ਹਾਲਤ ਦੇ ਵਿੱਚ ਸੀ, ਉਹਦੀ ਮਨੋਦਸ਼ਾ ਕੀ ਸੀ।
ਹੂੰ ਹੂੰ। ਹੂੰ।
ਮੇਰੇ ਖਿਆਲ ਦੇ ਨਾਲ ਇਹ ਤੇ ਪਲੱਸ ਜਿਹੜੇ ਮਾਮਲਿਆਂ ਦੇ ਵਿੱਚ ਫਸਟ ਕ੍ਰਾਈਮ 'ਚ ਭੇਜਣਾ, ਵੈਸੇ ਫਸਟ ਕ੍ਰਾਈਮ 'ਚ ਸਜ਼ਾ ਨਹੀਂ ਹੁੰਦੀ ਹੁੰਦੀ ਜੇ ਕੋਈ ਇੱਕੀ ਕੁ ਸਾਲ ਤੋਂ ਛੋਟਾ ਹੋਵੇ, ਜਿੰਨੀ ਕੁ ਮੈਨੂੰ ਜਾਣਕਾਰੀ, ਪ੍ਰੋਬੇਸ਼ਨ ਤੇ ਛੱਡ ਦਿੰਦੇ ਹੁੰਦੇ ਆ ਜੱਜ।
ਜੀ। ਹੂੰ।
ਇੱਕ ਉਹ ਯਕੀਨੀ ਬਣਾਇਆ ਜਾਵੇ ਕਿ ਫਸਟ ਕ੍ਰਾਈਮ ਦੇ ਵਿੱਚ ਸਜ਼ਾ ਨਾ ਦੇਵੋ, ਜਿਹੜਾ ਮਤਲਬ ਕਿ ਪ੍ਰੋਬੇਸ਼ਨ ਤੇ ਛੱਡਿਆ ਜਾ ਸਕਦਾ।
ਜੀ। ਹੂੰ।
ਇੱਕ ਜੇਲ੍ਹ ਦੇ ਵਿੱਚ ਵੀ ਤਾਂ ਫਿਰ ਤੁਹਾਨੂੰ ਤੰਤਰ ਬਣਾਉਣਾ ਪਊਗਾ ਨਾ, ਜਿੱਥੇ ਤੁਸੀਂ ਫਸਟ ਕ੍ਰਾਈਮ ਅੰਜਾਮ ਦੇਣ ਵਾਲੇ ਨੂੰ ਅਠਾਰਾਂ ਸਾਲ ਦਾ, ਉੱਨੀ ਸਾਲ ਦਾ, ਵੀਹ ਸਾਲ ਦਾ ਨੂੰ ਭੇਜ ਰਹੇ ਹੋ, ਤਾਂ ਉਸ ਨੂੰ ਪ੍ਰੋਫੈਸ਼ਨਲ ਕ੍ਰਿਮੀਨਲ ਦੀ ਤਰ੍ਹਾਂ ਟਰੀਟ ਨਾ ਕੀਤਾ ਜਾਵੇ।
ਹੂੰ। ਟਰੀਟ ਨਹੀਂ ਕੀਤਾ ਜਾਣਾ।
ਸੋ ਕਈ ਚੀਜ਼ਾਂ ਨੇ ਜਿਹੜੀਆਂ ਅਗਾਂਹ ਵੀ ਕਰਨ ਦੀ ਜ਼ਰੂਰਤ ਹੈ।
ਹੂੰ। ਜੀ ਬਿਲਕੁਲ, ਕਾਫੀ ਸਾਰਾ ਸੁਧਾਰ ਸੱਚੀ ਮੁੱਚੀ ਲੈ ਕੇ ਆਉਣ ਦੀ ਜ਼ਰੂਰਤ ਹੈ ਇਹਦੇ ਵਿੱਚ। ਕਹਿੰਦੇ ਕਿ ਜਨ ਵਿਸ਼ਵਾਸ ਸੋਧ ਬਿੱਲ ਲੋਕ ਸਭਾ ਦੇ ਵਿੱਚ ਪੇਸ਼ ਕਰਨਾ ਸਰਕਾਰ ਨੇ, ਤੇ ਉਹਦੇ ਵਿੱਚ ਕਹਿੰਦੇ ਵੀ ਕੋਈ ਛੋਟੇ-ਮੋਟੇ ਜਿਹੜੇ ਕੋਈ ਗੁਨਾਹ ਹੁੰਦੇ ਨੇ, ਕੋਈ ਕੇਸ ਹੁੰਦੇ ਨੇ, ਉਹਨਾਂ ਦੇ ਵਿੱਚ ਬਹੁਤਾ ਕੋਈ ਸਜ਼ਾ ਵਾਲਾ ਜਿਹੜਾ ਪ੍ਰੋਵੀਜ਼ਨ ਆ ਉਹ ਖਤਮ ਕਰਨਾ ਹੈ। ਇਹਦੇ 'ਚ ਵੀ ਕਹਿੰਦੇ ਕਿ ਜਿਹੜਾ ਆਮ ਜੀਵਨ ਹੈ ਉਹ ਥੋੜ੍ਹਾ ਜਿਹਾ ਸੌਖਾ ਹੋ ਜੇ, ਜਿਹੜੇ ਕੋਈ ਕਾਰੋਬਾਰ ਚੱਲਦੇ ਉਹਨਾਂ ਦੇ ਵਿੱਚ ਕੋਈ ਰੁਕਾਵਟਾਂ ਪੈਂਦੀਆਂ ਨੇ ਛੋਟੀਆਂ-ਮੋਟੀਆਂ ਗਲਤੀਆਂ ਕਰਕੇ, ਉਹ ਵੀ ਥੋੜ੍ਹਾ ਜਿਹਾ ਨਿਬੜ ਜਾਣਾ ਕੰਮ। ਤਾਂ ਇਸ ਤਰ੍ਹਾਂ ਕੁਝ ਹੋਣ ਵਾਲਾ ਜੀ?
ਇੱਕ ਡਾਟਾ ਦੇ ਰਹੇ ਚੌਵੀ ਪੱਚੀ ਚ ਬਾਈ ਲੱਖ ਕਰੋੜ, ਮਤਲਬ ਕਿ ਐਵਰੇਜ ਮਹੀਨੇ ਦਾ ਫਿਰ ਦੋ ਲੱਖ ਕਰੋੜ ਹੋ ਗਿਆ ਨਾ ਜੀ।
ਹੂੰ।
ਇਸ ਸਾਲ ਦਾ ਜੇ ਕੱਢੋਗੇ ਪੱਚੀ ਛੱਬੀ ਪੱਚੀ ਛੱਬੀ ਦਾ, ਤਾਂ ਉਹ ਆਲਮੋਸਟ ਇੰਨਾ ਆਏਗਾ ਦੋ ਲੱਖ ਕਰੋੜ।
ਜੀ। ਹੂੰ।
ਠੀਕ ਹੈ ਜੀ, ਮਹੀਨੇ ਦਾ ਜੀਐਸਟੀ ਕਲੈਕਸ਼ਨ, ਸਾਲ ਦਾ ਨਹੀਂ।
ਹੂੰ, ਤਾਂ ਹੀ ਤਾਂ ਫਿਰ ਇੰਨਾ ਬਣ ਗਿਆ ਨਾ ਸਾਲ ਦਾ ਜਿੰਨਾ ਇਹ ਦੱਸ ਰਹੇ ਨੇ ਭਾਈ।
ਹਾਂਜੀ ਹਾਂਜੀ ਹਾਂਜੀ। ਸੋ ਇਸ ਕਰਕੇ ਪੈਸਾ ਭਰਪੂਰ ਹੈ ਇਹਨਾਂ ਦੇ ਕੋਲ। ਇੰਡੀਆ ਬਾਜ਼ਾਰ ਬਹੁਤ ਅੱਛਾ ਬਾਜ਼ਾਰ ਹੈ ਨਾ, ਹਾਲੇ ਤੇ ਇਸ ਨੂੰ ਹੋਰ ਮਜ਼ਬੂਤ ਕੀਤਾ ਜਾ ਸਕਦਾ ਹੈ।
ਹੂੰ। ਜੀ।
ਦੇਖੋ, ਗੱਲ ਇਹ ਆ ਕਿ ਹੁਣ ਜੇ ਆਪਾਂ ਇਹ ਗੱਲ ਕਰ ਰਹੇ ਹਾਂ ਕਿ ਇਹਨਾਂ ਨੇ ਬਿੱਲ ਲਿਆਂਦਾ, ਵੈਸੇ ਇਹਨਾਂ ਨੇ ਮੇਰੇ ਖਿਆਲ ਦੇ ਨਾਲ ਕਮੇਟੀ ਨੂੰ ਭੇਜਿਆ, ਫਿਲਹਾਲ ਕਮੇਟੀ ਨੂੰ ਭੇਜਿਆ, ਉਹਦੇ ਵਿੱਚ ਕੁਝ ਚੀਜ਼ਾਂ ਹੋਰ ਕਰਕੇ ਮੋਡੀਫਿਕੇਸ਼ਨ ਕਹਿ ਲਓ ਕਿ ਕਰਕੇ ਤੇ ਇਹਨੂੰ ਪਾਸ ਕਰਵਾਇਆ ਜਾ ਸਕਦਾ ਹੈ।
ਹੂੰ। ਹੂੰ। ਜੀ।
ਲਗਭਗ ਦੋ ਢਾਈ ਸੌ ਇਸ ਤਰ੍ਹਾਂ ਦੇ ਜੁਰਮ ਬਣੇ ਨੇ ਕਿ ਜਿਨ੍ਹਾਂ ਨੂੰ ਇਦਾਂ ਕੀਤਾ ਜਾਊਗਾ ਵੀ ਜਿਵੇਂ ਮੰਨ ਲਓ ਕੁਝ ਵਿੱਚ ਜਿੰਨੀ ਕੁ ਮੈਨੂੰ ਸਮਝ ਆਈ ਆ, ਵੈਸੇ ਇਹਨੂੰ ਮੈਂ ਪੂਰਾ ਡਿਟੇਲ ਨਾਲ ਪੜੂੰਗਾ ਇਸ ਖਰੜੇ ਨੂੰ, ਇਹ ਬਹੁਤ ਕੰਮ ਦਾ ਹੈ, ਇਹ ਬਹੁਤ ਵੱਡਾ ਬਦਲਾਅ ਹੈ ਤੁਹਾਡੀ ਮੇਰੀ ਜ਼ਿੰਦਗੀ 'ਚ ਕਿਵੇਂ ਪ੍ਰਭਾਵਸ਼ਾਲੀ ਹੋ ਸਕਦਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ
ਹੂੰ। ਹੂੰ। ਜੀ। ਹੂੰ।
ਕਿ ਜਿੱਦਾਂ ਹੁਣ ਲਾਈਕ ਵੀ ਆਪਾਂ ਵੇਖੀਏ ਇੱਕ ਛੋਟੇ ਕ੍ਰਾਈਮ ਦੇ ਵਿੱਚ ਜੁਰਮਾਨਾ ਵੀ ਹੈ, ਸਜ਼ਾ ਵੀ ਹੈ, ਦੋਨੇ ਖਤਮ ਕਰ ਦਿਓ।
ਹੂੰ।
ਇੱਕ 'ਚ ਇਹ ਆ ਕਿ ਸਜ਼ਾ ਖਤਮ ਕਰ ਦਿਓ, ਜੁਰਮਾਨਾ ਜੁਰਮਾਨਾ ਰਹਿਣ ਦਿਓ।
ਹੂੰ। ਹੂੰ।
ਠੀਕ ਹੈ ਜੀ। ਮੰਨ ਲਓ ਹੁਣ ਇਸ ਚੀਜ਼ ਨੂੰ ਸਮਝੋ ਬਰੀਕੀ ਨਾਲ, ਧਿਆਨ ਦੇਣ ਦੀ ਲੋੜ ਹੁੰਦੀ ਹੈ ਇਹਨਾਂ ਚੀਜ਼ਾਂ 'ਚ ਕਿ ਇੱਕ ਤੇ ਇਹ ਆ ਕਿ ਦੋਵੇਂ ਚੀਜ਼ਾਂ ਨੇ ਇੱਕ ਛੋਟੇ ਕ੍ਰਾਈਮ 'ਚ ਕਿ ਬਾਈ ਮੰਨ ਲਓ ਇੱਕ ਐਗਜ਼ਾਮਪਲ ਹੈ ਕਿ ਤੁਸੀਂ ਜੂਆ ਖੇਡਦੇ ਫੜੇ ਗਏ, ਤੁਹਾਨੂੰ।
ਜੀ। ਹੂੰ। ਹੂੰ।